ਪੂਰੀ ਕਰੋ, ਪੂਰੀ ਕਰੋ। ਸਾਡੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ।
ਕੜਾਕੇ ਦੀ ਪੈ ਰਹੀ ਠੰਡ ਵਿੱਚ ਜਿੱਥੇ ਰਜਾਈਆਂ ਵਿੱਚ ਬੈਠਿਆਂ ਵੀ ਠੰਡ ਨਹੀਂ ਉਤਰ ਰਹੀ, ਉੱਥੇ ਹੀ ਦੂਜੇ ਪਾਸੇ ਸਕੂਲੀ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਪਿੰਡ ਗੰਭੀਰਪੁਰ ਵਿਖੇ ਆਪਣੀਆਂ ਮੰਗਾਂ ਨੂੰ ਲੈ ਕੇ ਪੱਕੇ ਮੋਰਚੇ ਤੇ ਬੈਠੇ ਈਟੀਟੀ ਅਧਿਆਪਕਾਂ ਨੇ ਨੰਗੇ ਧੜ ਪ੍ਰਦਰਸ਼ਨ ਕੀਤਾ। ਇਹ ਪ੍ਰਦਰਸ਼ਨਕਾਰੀ ਆਪਣੀ ਜੁਆਇਨਿੰਗ ਨੂੰ ਲੈ ਕੇ ਪਿਛਲੇ 90 ਦਿਨਾਂ ਤੋਂ ਸਿੱਖਿਆ ਮੰਤਰੀ ਦੇ ਪਿੰਡ ਵਿੱਚ ਪੱਕਾ ਮੋਰਚਾ ਲਗਾ ਕੇ ਬੈਠੇ ਹਨ, ਪਰ ਪੰਜਾਬ ਸਰਕਾਰ ਅਤੇ ਸਿੱਖਿਆ ਮੰਤਰੀ ਇਹਨਾਂ ਧਰਨਾਕਾਰੀਆਂ ਦੀਆਂ ਮੰਗਾਂ ਨੂੰ ਲਗਾਤਾਰ ਅਣਗੌਲਿਆ ਕਰ ਰਹੇ ਹਨ, ਜਿਸ ਕਾਰਨ ਇਹਨਾਂ ਈਟੀਟੀ ਅਧਿਆਪਕਾਂ ਨੂੰ ਮੰਗਲਵਾਰ ਦੀ ਸਵੇਰ ਨੰਗੇ ਧੜ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਣਾ ਪਿਆ ਹੈ।
ਹਾਏ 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 ਹਾਏ। ਠੰਡ ਚ ਮਰਤਾ, ਹਾਏ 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 ਹਾਏ। ਨੰਗੇ ਕੱਪੜੀ ਕਰਤਾ, ਹਾਏ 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 ਹਾਏ। ਭੁੱਖੇ ਮਾਰਤਾ, ਹਾਏ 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 ਹਾਏ। ਗੱਲ ਨਹੀਂ ਸੁਣਦੇ, ਹਾਏ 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 ਹਾਏ। ਨੌਕਰੀ ਨਹੀਂ ਦਿੰਦੇ, ਹਾਏ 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 ਹਾਏ। ਸੜਕਾਂ ਤੇ ਰੋਲਤਾ, ਹਾਏ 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 ਹਾਏ। ਕੰਮ ਨਹੀਂ ਕਰਦੇ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਤੁਹਾਨੂੰ ਪਤਾ ਹੀ ਆ ਕਿ ਜਿਹੜਾ ਸਾਡਾ ਪੱਕਾ ਮੋਰਚਾ 11 ਅਕਤੂਬਰ ਤੋਂ ਗੰਭੀਰਪੁਰ ਲੱਗਿਆ ਹੋਇਆ, ਸੋ ਸਾਡੀ 5994 ਭਰਤੀ ਹੈ ਜਿਹੜੀ ਉਹ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਜਾਂ ਗਲਤ ਨੋਟੀਫਿਕੇਸ਼ਨ ਕਰਕੇ ਜਿਹੜੀ ਕੋਰਟ ਦੇ ਵਿੱਚ ਫਸੀ ਹੋਈ ਆ। ਸੋ ਸਾਡੀ ਸਰਕਾਰ ਨੂੰ ਚੇਤਾਵਨੀ ਆ, ਜੇ 30 ਤਰੀਕ ਨੂੰ ਸਾਡੀ ਭਰਤੀ ਕੋਰਟ ਦੇ ਵਿੱਚੋਂ ਬਾਹਰ ਨਹੀਂ ਕਢਾਉਂਦੀ ਸਰਕਾਰ, ਤਾਂ 30 ਤਰੀਕ ਤੱਕ ਤਾਂ ਅਸੀਂ ਬਹੁਤ ਸਮਾਂ ਜਿਹੜਾ ਔਖਾ ਕੱਢਿਆ। 30 ਤਰੀਕ ਤੋਂ ਬਾਅਦ ਜਿਹੜਾ ਸਰਕਾਰ ਦੇ ਵਿਰੁੱਧ ਜਿਹੜੇ ਤਿੱਖੇ ਐਕਸ਼ਨ, ਗੁਪਤ ਐਕਸ਼ਨ ਜਿਹੜੇ ਉਹ ਲਗਾਤਾਰ ਆ ਜਿਹੜੇ ਪੰਜਾਬ ਦੇ ਵਿੱਚ, ਖਾਸ ਕਰਕੇ ਗੰਭੀਰਪੁਰ ਹਲਕੇ ਦੇ ਵਿੱਚ ਜਿਹੜੇ ਉਹ ਜਾਰੀ ਰਹਿਣਗੇ। ਜਿੱਥੇ ਵੀ ਮੰਤਰੀ ਸਾਹਿਬ ਜਾਣਗੇ ਜਾਂ ਇਹਨਾਂ ਦੀ ਸਰਕਾਰ ਦਾ ਕੋਈ ਨੁਮਾਇੰਦਾ ਜਾਊਗਾ, ਅਸੀਂ ਉੱਥੇ ਜਾ ਕੇ ਜਿਹੜਾ ਇਹਨਾਂ ਦਾ ਪੂਰਾ ਵਿਰੋਧ ਕਰਾਂਗੇ, ਇਹਨਾਂ ਦੀਆਂ ਰੈਲੀਆਂ ਭੰਗ ਕਰਾਂਗੇ। ਸੋ ਸਾਡੀ ਸਰਕਾਰ ਨੂੰ ਅਪੀਲ ਆ ਕਿ ਜੇ 30 ਤਰੀਕ ਨੂੰ ਸਾਡੀ ਭਰਤੀ ਕੋਰਟ ਚੋਂ ਬਾਹਰ ਨਾ ਆਈ ਤਾਂ ਜਿਹੜੀ ਸਰਕਾਰ ਆ ਇਹ ਆਪਦਾ ਜਿਹੜਾ ਨਮੋਸ਼ੀ ਦਾ ਸਾਹਮਣਾ ਕਰਨ ਲਈ ਤਿਆਰ ਰਹੇ, ਕਿਉਂਕਿ ਅਸੀਂ ਹੁਣ ਜਿਹੜਾ ਸਾਡਾ ਈਟੀਟੀ ਕੇਡਰ ਆ ਜਾਂ ਸਾਡੇ ਜਿਹੜੇ ਸਾਥੀ ਨੇ ਉਹ ਚੁੱਪ ਬਹਿਣ ਵਾਲੇ ਨਹੀਂ ਗੇ। ਹੁਣ ਉਹ ਜਿਹੜਾ ਆਪਣੇ ਗੁਪਤ ਐਕਸ਼ਨ ਤੇ ਤਿੱਖੇ ਐਕਸ਼ਨ ਆ ਜਿਹੜੇ ਉਹ ਸਾਡੇ ਸਾਥੀਆਂ ਵੱਲੋਂ ਕੀਤੇ ਜਾਣਗੇ।
ਲਗਭਗ ਪਿਛਲੇ 90 ਦਿਨਾਂ ਤੋਂ ਜਿਹੜਾ ਇੱਥੇ ਗੰਭੀਰਪੁਰ ਪੱਕਾ ਮੋਰਚਾ ਚੱਲ ਰਿਹਾ, ਪਰ ਜਿਹੜਾ ਇੰਨੀ ਠੰਡ ਦੇ ਬਾਵਜੂਦ ਵੀ ਸਰਕਾਰ ਵੱਲੋਂ ਇੱਥੇ ਆ ਕੇ ਕੋਈ ਵੀ ਜਿਹੜੀ ਸਾਰ ਨਹੀਂ ਲਈ ਗਈ ਤੇ ਨਾ ਹੀ ਜਿਹੜਾ ਸਾਨੂੰ ਇਹ ਜਿਹੜਾ ਵਿਖਦੀ ਹੈ ਕਿਸੇ ਤਰ੍ਹਾਂ ਦਾ ਕੋਈ ਹੱਲ ਕਰਨ ਨੂੰ। ਪਰ ਜੇਕਰ ਆਉਣ ਵਾਲੀ 30 ਤਰੀਕ ਨੂੰ ਸਾਡਾ ਹੱਲ ਨਹੀਂ ਹੁੰਦਾ, ਅੱਜ ਸਿਰਫ ਅਸੀਂ ਇੱਥੇ ਜਿਹੜਾ ਇੱਕ ਛੋਟਾ ਐਕਸ਼ਨ ਕਰ ਰਹੇ ਹਾਂ, ਇਸ ਤੋਂ ਇਲਾਵਾ ਅਸੀਂ ਹੋਰ ਤਿੱਖੇ ਤੋਂ ਤਿੱਖੇ ਐਕਸ਼ਨ ਤੇ ਗੁਪਤ ਐਕਸ਼ਨ ਕਰਾਂਗੇ। ਤੇ ਸਰਕਾਰ ਨੂੰ ਸਾਡੀ ਬੇਨਤੀ ਹੈ, ਚਾਹੇ ਇਹ ਬੇਨਤੀ ਸਮਝ ਲਵੇ, ਚਾਹੇ ਚੇਤਾਵਨੀ ਸਮਝ ਲਵੇ, ਕਿ ਅਸੀਂ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਦੀਆਂ ਜਿੰਨੀਆਂ ਵੀ ਰੈਲੀਆਂ ਜਾਂ ਰੋਸ ਮੁਜ਼ਾਹਰੇ ਹੋਣਗੇ, ਅਸੀਂ ਉਹਨਾਂ ਨੂੰ ਭੰਗ ਕਰਾਂਗੇ।